ਧੂਰੀ ਵਿਖੇ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਦਿਨ ਪ੍ਰਤੀ ਦਿਨ ਵੱਧਦੀ ਸਰਦੀ ਨੂੰ ਦੇਖਦੇ ਹੋਏ ਪੋਹ ਦੇ ਮਹੀਨੇ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਤਿੰਦਰ ਸਿੰਘ ਚੱਠਾ ਤੇ ਵਿਕਰਾਂਤ ਸਿੰਘ ਚੱਠਾ ਵੱਲੋਂ ਲੰਗਰ ਵਿੱਚ ਸੇਵਾ ਕਰ ਆਪਣਾ ਸਹਿਯੋਗ ਪਾਇਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹਰ ਆਦਮੀ ਨੂੰ ਆਪਣੇ ਦਸਵੰਧ ਦੇ ਵਿੱਚੋਂ ਕੁਝ ਨਾ ਕੁਝ ਪੁੰਨ ਦੇ ਨੇਕ ਉਪਰਾਲੇ ਕਰਨੇ ਚਾਹੀਦੇ ਨੇ ਅਤੇ ਇਸ ਮੌਕੇ ਸਰਬੱਤ ਦੇ ਭਲੇ ਦੀ ਅਰਦਾਸ ਦੀ ਕਾਮਨਾ ਕੀਤੀ ਗਈ ਅਤੇ ਇਸ ਮੌਕੇ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਲੰਗਰ ਦੇ ਵਿੱਚ ਸਹਿਯੋਗ ਦੇਣ ਤੇ ਧੰਨਵਾਦ ਵੀ ਕੀਤਾ ਗਿਆ।
ਵਾਸੂ ਜੀ, ਮੇਰੇ ਵੱਲੋਂ ਸਭ ਧੂਰੀ ਵਾਸੀਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਔਰ ਮੈਂ ਸਾਰਿਆਂ ਨੂੰ ਨਵੇਂ ਸਾਲ ਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ। ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ। ਬਾਕੀ ਅੱਜ ਦਾ ਜੋ ਇਹ ਲੰਗਰ ਲਗਾਇਆ ਗਿਆ ਹੈ, ਇਹ ਲੰਗਰ ਸਾਡਾ ਪੂਰਾ ਇੱਕ ਮਹੀਨਾ ਚੱਲਦਾ ਹੈ। ਪੋਹ ਦੇ ਮਹੀਨੇ ਇਹ ਮਤਲਬ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸਮਰਪਿਤ ਹੁੰਦਾ ਹੈ ਔਰ ਪੂਰਾ ਪੋਹ ਦਾ ਮਹੀਨਾ ਚੱਲਦਾ ਹੈ। ਅੱਜ ਦਾ ਜੋ ਇਹ ਲੰਗਰ ਹੈ, ਇਹ ਚੱਠਾ ਸਾਹਿਬ ਵੱਲੋਂ ਸਮਰਪਿਤ ਹੈ ਜੀ। ਠੀਕ ਹੈ, ਚੱਠਾ ਸਾਹਿਬ ਬਹੁਤ ਹੀ ਮਤਲਬ ਦਾਨੀ ਸੱਜਣ ਹਨ ਔਰ ਬਹੁਤ ਹੀ ਇਹ ਦਾਨ ਪੁੰਨ ਦੇ ਕੰਮ ਕਰਦੇ ਰਹਿੰਦੇ ਹਨ। ਸਮਾਜਿਕ ਤੌਰ ਤੇ ਬਹੁਤ ਜ਼ਿਆਦਾ ਮਤਲਬ ਇਹ ਵਿਚਰਦੇ ਹਨ ਔਰ ਸਮਾਜਿਕ ਇਨਸਾਨੀਅਤ ਨਾਤੇ ਸਮਾਜਿਕ ਤੌਰ ਤੇ ਬਹੁਤ ਜ਼ਿਆਦਾ ਇਹ ਐਸੇ ਕਰਮ ਕਰਦੇ ਰਹਿੰਦੇ ਹਨ। ਬਾਕੀ ਇਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ ਔਰ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਇਹ ਪਾਰਟੀ ਦੇ ਨਾਲ ਜੁੜੇ ਹੋਏ ਨੇ ਔਰ ਪਾਰਟੀ ਦੇ ਲਈ ਬਹੁਤ ਅੱਛੇ ਕੰਮ ਕਰਦੇ ਰਹਿੰਦੇ ਹਨ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਇਹਨਾਂ ਨੇ ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ ਸਾਨੂੰ ਮਤਲਬ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ। ਸਾਨੂੰ ਇਹਨਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੁੰਦੀ ਹੈ। ਬਲਕਿ ਇਹਨਾਂ ਨੂੰ ਦੇਖ ਕੇ ਮੇਰੀ ਇਹੀ ਉਮੀਦ ਹੈ ਹੋਰ ਵੀ ਧੂਰੀ ਵਾਸੀ ਪ੍ਰੇਰਿਤ ਹੋਣ ਤੇ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇਣ। ਔਰ ਮੇਰੀ ਵੀ ਇਹੀ ਸੋਚ ਹੈ ਕਿ ਬੰਦੇ ਨੂੰ ਆਪਦੀ ਕਮਾਈ ਦੇ ਵਿੱਚੋਂ ਦਸਵਾਂ ਦਸਵੰਧ ਕੱਢ ਕੇ ਐਸੇ ਇਨਸਾਨੀਅਤ ਦੇ ਸਮਾਜਿਕ ਕਰਮ ਕਰਨੇ ਚਾਹੀਦੇ।
ਸੁੱਕੀ ਰੋਟੀ ਤੇ ਖਾ ਲਿਓ ਨਾ।
ਬਾਕੀ ਜੋ ਇਹ ਚੱਠਾ ਸਾਹਿਬ ਨੇ, ਇਹ ਇੱਕ ਸਾਡੇ ਜਿਵੇਂ ਕਿ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਤੇ ਸਬਜ਼ੀ ਮੰਡੀ ਮਾਰਕੀਟ ਕਮੇਟੀ ਵੱਲੋਂ ਇਹ ਲੰਗਰ ਚਲਾਇਆ ਜਾਂਦਾ ਹੈ। ਇਹ ਚੱਠਾ ਸਾਹਿਬ ਜੋ ਨੇ, ਇਹ ਸਾਨੂੰ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਤੇ ਸਾਡੇ ਮੈਂਬਰ ਦੀ ਤਰ੍ਹਾਂ ਸਾਨੂੰ ਸਹਿਯੋਗ ਦਿੰਦੇ ਹਨ, ਸਾਡੇ ਨਾਲ ਵੱਧ ਚੜ੍ਹ ਕੇ ਖੜ੍ਹਦੇ ਹਨ, ਮੋਢੇ ਨਾਲ ਮੋਢਾ ਲਾ ਕੇ।
ਜਿਹੜਾ ਲੰਗਰ ਲਾਇਆ ਗਿਆ ਹੈ, ਇਹ ਤਾਂ ਸਾਰੀ ਦੀ ਸਰਦਾ ਹੈ, ਸਾਰੇ ਮਾਰਕੀਟ ਦੀ ਔਰ ਸਾਰੇ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਦੀ। ਮੈਂ ਵੀ ਉਹਦੇ 'ਚ ਯੋਗਦਾਨ ਪਾਇਆ ਹੈ। ਮੈਂ ਸਭ ਤੋਂ ਪਹਿਲਾਂ ਲੋਹੜੀ ਦੀਆਂ ਮੁਬਾਰਕਾਂ ਦਿੰਦਾ ਪੂਰੇ ਦੇਸ਼ ਵਿਦੇਸ਼ ਦੇ ਵਸਦੇ ਪੰਜਾਬੀਆਂ ਨੂੰ। ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪੂਰੀ ਦੁਨੀਆ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਪੰਜਾਬੀ ਇੱਥੇ ਦਾਨ ਕਰਦੇ ਨੇ ਜਾਂ ਲੰਗਰ ਚੱਲਦੇ ਨੇ, ਹੋਰ ਤਰ੍ਹਾਂ ਦੇ ਬਹੁਤ ਦਾਨ ਨੇ, ਸ਼ਾਇਦ ਹੀ ਕਿਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਮੈਂ ਅੱਧੀ ਦੁਨੀਆ ਘੁੰਮ ਚੁੱਕਿਆ, ਅਮਰੀਕਾ ਜਾਇਆ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਤੇ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਹੈ, ਜਿਹੜੀ ਆਤਮਾ ਨੂੰ ਇੱਥੇ ਸ਼ਾਂਤੀ ਮਿਲਦੀ ਹੈ ਇਹ ਦਾਨ ਪੁੰਨ ਕਰਕੇ, ਮੈਂ ਤਾਂ ਸਾਰੀ ਐਸੋਸੀਏਸ਼ਨ ਨਾਲ ਅੱਜ ਤੋਂ ਨਹੀਂ, ਕਾਫੀ ਲੰਬੇ ਸਮੇਂ ਤੋਂ ਜੁੜਿਆ ਹੋਇਆ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਵੀ ਇਸ ਤਰ੍ਹਾਂ ਦੇ ਲੰਗਰ ਚੱਲਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਤੇ ਪ੍ਰੋਪਰਟੀ ਡੀਲਰ ਸਬਜ਼ੀ ਮੰਡੀ ਤੇ ਚੱਠਾ ਸਾਹਿਬ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਮਾਘ ਮੇਲੇ ਦੀਆਂ ਮੁਬਾਰਕਾਂ ਦਿੰਦਾ। ਦੂਸਰਾ, ਜਿਹੜਾ ਅੱਜ ਦਾ ਇਹ ਲੰਗਰ ਹੈ, ਸਾਰਾ ਚੱਠਾ ਸਾਹਿਬ ਵੱਲੋਂ ਵਰਤਾਇਆ ਵੀ ਜਾ ਰਿਹਾ, ਇਹਨਾਂ ਦਾ ਹੀ ਸਾਰਾ ਯੋਗਦਾਨ ਹੈ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਧੰਨਵਾਦ ਕਰਦਾ। ਇਹ ਲੰਗਰ ਲਗਾਤਾਰ ਚੱਲ ਰਿਹਾ, ਪੰਜਵੇਂ ਸਾਲ 'ਚ ਪ੍ਰਵੇਸ਼ ਕਰ ਚੁੱਕਿਆ। ਚੜ੍ਹਦੇ ਪੋਹ ਇਹ ਸ਼ੁਰੂ ਹੁੰਦਾ, ਉਤਰਦੇ ਪੋਹ ਮਾਘ ਦੇ ਸੰਗਰਾਂਦ ਵਾਲੇ ਦਿਨ ਇਹਦੀ ਅਸੀਂ ਪੂਰਨਾਹੁਤੀ ਪਾ ਕੇ ਸਮਾਪਤੀ ਕਰਦੇ ਹਾਂ। ਉਹ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ, ਪ੍ਰੋਪਰਟੀ ਡੀਲਰਸ ਦਾ, ਚੱਠਾ ਸਾਹਿਬ ਦਾ, ਜਿਹੜੇ ਜਿਹੜੇ ਹੋਰ ਸਹਿਯੋਗੀ ਵੀਰ ਨੇ, ਸਭ ਦਾ ਮੈਂ ਦਿਲੋਂ ਹੱਥ ਬੰਨ੍ਹ ਕੇ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵਿਕਰਾਂਤ ਸਿੰਘ ਚੱਠਾ, ਮੈਂ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਕਰਦਾ ਨਵਾਂ ਸਾਲ ਸਾਰਿਆਂ ਲਈ ਵਧੀਆ ਖੁਸ਼ੀ ਵਾਲਾ ਹੋਵੇ ਤੇ
ਹੋ ਰਿਹਾ।
ਸੇਵਾ ਕਰਕੇ ਬਹੁਤ ਸਕੂਨ ਮਿਲਦਾ ਤੇ ਹਰੇਕ ਬੰਦੇ ਨੂੰ ਆਪਦੀ
ਆ ਦੋ ਫੁਲਕੇ
ਦਸ ਨੋਹਾਂ ਦੀ ਕਿਰਤ ਕਮਾਈ ਚੋਂ ਦਾਨ ਪੁੰਨ ਕਰਕੇ ਸੇਵਾ ਕਰਨੀ ਚਾਹੀਦੀ।